ਸਤਿ ਸ਼੍ਰੀ ਅਕਾਲ ਦੋਸਤੋ,
ਪਹਿਲਾਂ ਲੈ ਲਓ
ਅਹ ਮੈਂ ਤੁਹਾਡਾ ਆਪਣਾ ਜਤਿੰਦਰ Dhanoa. ਦੋਸਤੋ, ਇਸ ਸਮੇਂ ਮੈਂ ਖੜਾ ਸਿੰਘ ਭਗਵੰਤਪੁਰ 'ਚ। ਇੱਥੇ ਲੋਕ ਸਭਾ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਾਲਵਿੰਦਰ ਸਿੰਘ ਜੀ ਕੰਗ, ਉਹਨਾਂ ਦੇ ਅਹ, ਪਹੁੰਚਣ ਤੇ ਉਹਨਾਂ ਦਾ ਜਿਹੜਾ ਹੈਗਾ ਸਵਾਗਤ ਕੀਤਾ ਜਾ ਰਿਹਾ।
ਆਮ ਆਦਮੀ ਪਾਰਟੀ ਦੇ ਵਲੰਟੀਅਰ ਅਸੀਂ ਸ੍ਰੀ ਚਮਕੌਰ ਸਾਹਿਬ ਤੋਂ ਅਸੀਂ ਮਾਲਵਿੰਦਰ ਕੰਗ ਜੀ ਨੂੰ ਟਿਕਟ ਮਿਲਣ ਤੇ ਬਹੁਤ ਬਹੁਤ ਅਰਵਿੰਦਰ ਕੇ- ਕੇਜਰੀਵਾਲ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਸਾਡੀ ਆਸ ਸੀ ਉਹ ਪੂਰੀ ਹੋ ਗਈ। ਹੁਣ ਅਸੀਂ ਮਾਲਵਿੰਦਰ ਕੰਗ ਨਾਲ ਪੂਰਾ ਡਟ ਕੇ ਐਮਪੀ ਦੀ ਸੀਟ ਉਹਨਾਂ ਨੂੰ ਜਿੱਤ ਕੇ ਹਾਸਲ ਦੇਵਾਂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਤੁਸੀਂ ਦੇਖ ਸਕਦੇ ਆ ਇਸ ਸਮੇਂ ਇੱਥੇ ਭਾਰੀ ਇਕੱਠ ਹੈ। ਮਾਲਵਿੰਦਰ ਸਿੰਘ ਜੀ ਕੰਗ ਜਿਹੜੇ ਥੋੜੇ ਸਮੇਂ 'ਚ ਇੱਥੇ ਪਹੁੰਚਣ ਵਾਲੇ ਆ। ਅਹ ਇਸ ਸਮੇਂ ਜਿਹੜੇ ਅਹ ਸਾਡੇ ਇਲਾਕੇ ਦੇ ਜਿਹੜੇ ਬਹੁਤ ਪਤਵੰਤੇ ਸੱਜਣ ਇੱਥੇ ਪਹੁੰਚੇ ਹੋਏ ਆ, ਮੈਂ ਸਾਰਿਆਂ ਦਾ ਨਾਮ ਤਾਂ ਨਹੀਂ ਲੈ ਸਕਦਾ ਕਿਉਂਕਿ ਜੇ ਨਾਮ ਲੈਣ ਲੱਗੇ ਤਾਂ ਵੀਡੀਓ ਥੋੜੀ ਜਿਹੀ ਜ਼ਿਆਦਾ ਲੰਬੀ ਹੋ ਜਾਣੀ ਹੈ, ਔਰ ਜਿਹੜਾ ਕੋਈ ਵੀ ਬੰਦਾ ਨਾਮ ਲੈਣ ਤੋਂ ਰਹਿ ਗਿਆ ਉਹ ਹੋ ਸਕਦਾ ਨਾਰਾਜ਼ ਵੀ ਹੋ ਜਾਵੇ, ਕਿਉਂਕਿ ਅਹ ਜਿਹੜਾ ਇੰਨੇ ਬੰਦਿਆਂ ਦਾ ਨਾਮ ਲੈਣਾ ਥੋੜਾ ਜਿਹਾ ਮੁਸ਼ਕਲ ਹੈ। ਪਰ ਫਿਰ ਵੀ ਇਸ ਸਮੇਂ ਅਹ ਸਾਡੇ ਵਿੱਚ ਇੱਥੇ ਜਿਹੜੇ ਹੈਗੇ ਆ ਸਰਕਲ ਇੰਚਾਰਜ ਸਰਦਾਰ ਬਲਵਿੰਦਰ ਸਿੰਘ ਜੀ ਚੈੜੀਆਂ ਪਹੁੰਚੇ ਹੋਏ ਆ, ਔਰ ਸਰਦਾਰ ਮਨਜੀਤ ਸਿੰਘ ਜੀ ਅਹ ਜਿਹੜੇ ਹੈਗੇ ਆ ਬਹਿਰਾਮਪੁਰ ਤੋਂ ਪਹੁੰਚੇ ਹੋਏ ਆ। ਤੇ ਆਓ ਮੈਂ ਹੁਣ ਤੁਹਾਨੂੰ ਉਹਨਾਂ ਦੇ ਨਾਲ ਮਿਲਾਉਣਾ ਤੇ ਜਾਣਦੇ ਉਹਨਾਂ ਦੇ ਵਿਚਾਰ ਵੀ ਕੀ ਕੁਛ ਅਹ, ਹੈਗਾ ਆਪਣਾ ਪਾਰਟੀ ਦੇ ਸੰਬੰਧ ਚ ਦੱਸਦੇ ਹਾਂ ਤੁਹਾਨੂੰ। ਅਹ ਸਤਿ ਸ਼੍ਰੀ ਅਕਾਲ ਜੀ ਸਰਦਾਰ ਸਾਹਿਬ ਮਨਜੀਤ ਮਨਜੀਤ ਸਿੰਘ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ ਚੈਨਲ ਤੇ।
ਲਾ ਦਿਓ ਗੱਡੀਆਂ ਪਰ ਇਹਨਾਂ ਨੂੰ।
ਅਹ ਸ- ਕੰਗ ਸਾਹਿਬ ਇੱਥੇ ਪਹੁੰਚ ਰਹੇ ਹੈ, ਅਹ ਕੀ ਤੁਸੀਂ ਕਹਿਣਾ ਚਾਹੋਗੇ, ਕੀ ਵਿਚਾਰ ਤੁਹਾਡੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦੀ ਹਾਂ ਔਰ ਅਸੀਂ ਆਸ ਕਰਦੇ ਹਾਂ ਜੋ ਤੁਸੀਂ ਖਬਰਾਂ ਨਿਰਪੱਖ ਆਪਣੇ ਵੱਲੋਂ ਦੇ ਰਹੇ ਹਾਂ। ਅਸੀਂ ਮਾਲਵਿੰਦਰ ਕੰਗ ਦੇ ਇੱਥੇ ਪਹੁੰਚਣ ਤੇ ਉਹਨਾਂ ਦੇ ਜੀ ਆਈ ਲਈ ਜੀ ਆਇਆਂ ਲਈ ਖੜੇ ਹਾਂ ਤੇ ਹਲਕੇ ਚਮਕੌਰ ਸਾਹਿਬ ਵੱਲੋਂ ਆਪਣੇ ਲੱਗਦੇ ਪਿੰਡ ਨੇ ਇਹ ਸਾਰੇ ਵਲੰਟੀਅਰ ਇਕੱਠੇ ਹੋਏ ਆ।
ਜੀ।
ਔਰ ਜੋ ਅੱਜ ਦਾ ਮੁੱਢ ਬੰਨਣ ਜਾ ਰਹੇ ਆ, ਇਹ ਇੱਕ ਭ੍ਰਿਸ਼ਟਾਚਾਰ ਔਰ ਜਿਹੜੇ ਲੁਟੇਰੇ ਆ ਕਾਂਗਰਸ ਔਰ ਅਕਾਲੀ ਬੀਜੇਪੀ ਵਾਲੇ, ਉਹਨਾਂ ਦੇ ਵਿਰੁੱਧ ਇਹ ਸੰਘਰਸ਼ ਆ।
ਜੀ ਜੀ
ਇਹ ਕੋਈ ਇਹ ਨਹੀਂ ਹੈਗਾ ਆਮ ਪਾਰਟੀ ਵਾਲੇ ਸੰਘਰਸ਼ ਆ, ਇੱਕ ਆਮ ਪਬਲਿਕ ਦਾ ਵੀ ਸੰਘਰਸ਼ ਆ, ਕਿਉਂਕਿ ਆਪਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਜੋ ਇਹ ਬਾਨਵੇਂ ਸੀਟਾਂ ਦਿੱਤੀਆਂ ਦੀਆਂ, ਹੁਣ ਵੀ ਅਸੀਂ ਆਸ ਕਰਦੇ ਹਾਂ ਵੀ ਜੇ ਤੇਰਾਂ ਦੇ ਤੇਰਾਂ ਆਪਾਂ ਭੇਜਦੇ ਹਾਂ ਸਦਨ ਦੇ ਵਿੱਚ ਤਾਂ ਪੰਜਾਬ ਦੀ ਬਿਹਤਰੀ ਲਈ, ਕਿਉਂਕਿ ਜਿਹੜਾ ਦੋ ਸਾਲ ਦਾ ਸਮਾਂ ਇਹਦੇ ਵਿੱਚ ਕੁਝ ਨਹੀਂ ਹੁੰਦਾ।
ਬਿਲਕੁਲ ਜੀ ਜੀ।
ਇੱਕ ਪਾਸੇ ਸੱਤਰ ਸਾਲ ਦੂਜੇ ਪਾਰਟੀਆਂ ਨੇ ਅੱਜ ਤੱਕ ਲੁੱਟਿਆ ਔਰ ਕੁੱਟਿਆ, ਉਹਨਾਂ ਤੋਂ ਨਿਜਾਤ ਆਉਣੇ ਜਿਹੜੀ ਨਿਜਾਤ ਦਿਵਾਉਣ ਦੇ ਲਈ ਸਾਨੂੰ ਸਾਰਿਆਂ ਨੂੰ ਆਪਸੀ ਜਿਹੜਾ ਹੈਗਾ ਇੱਕ ਏਕੇ ਦੀ ਬਹੁਤ ਜ਼ਰੂਰਤ ਆ, ਕਿਉਂਕਿ ਸਾਰਿਆਂ ਨੇ ਦੇਖਿਆ ਵੀ ਜਿਹੜਾ ਜਿਹੜਾ ਕਿਸਾਨੀ ਸੰਘਰਸ਼ ਚੱਲ ਰਿਹਾ ਹੈ, ਇੱਥੇ ਨਿਰਦੋ- ਨਿਰਦੋਸ਼ੀਆਂ ਦੇ ਕਿੱਕਣਾ ਲਾਠੀ ਚਾਰਜ ਹੋਇਆ, ਬੀਜੇਪੀ ਨੇ ਕਰਾਇਆ, ਔਰ ਕਿੱਕਣਾ ਇਹ ਘਾਲ ਕਰ ਰਹੇ ਆ, ਇਹ ਕੁੱਟ ਕੇ ਔਰ ਦਬਾ ਕੇ ਸਾਡੇ ਪੰਜਾਬ ਨੂੰ ਦਬਾਉਣਾ ਚਾਹੁੰਦੇ।
ਜੀ ਜੀ। ਜੀ। ਹਾਂਜੀ। ਬਿਲਕੁਲ।
ਅਸੀਂ ਇਹ ਜਿਹੜਾ ਪੰਜਾਬ ਦੇ ਵਿੱਚ ਇਹ ਖੜੇ ਆ, ਅੱਜ ਦੇਖੋ ਤੁਹਾਡੇ ਸਾਹਮਣੇ ਦਾ ਕਿੰਨਾ ਖੜੇ ਆ ਇਹ ਹਜੂਮ, ਇਹ ਇਹੀ ਲਈ ਖੜਾ ਹੈ ਵੀ ਆਪਾਂ ਨੇ ਹੱਕ ਸੱਚ ਦੇ ਪਹਿਰਾ ਦੇਣਾ ਔਰ ਮਾਲਵਿੰਦਰ ਕੰਗ ਜੀ ਨੂੰ ਵੱਡੀ ਲੀਡ ਦੇ ਕੇ ਜਿਤਾਉਣਾ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਜੀ। ਅਹ ਬਲਵਿੰਦਰ ਸਿੰਘ ਜੀ ਚੈੜੀਆਂ ਸਰਕਲ ਪ੍ਰਧਾਨ, ਅਹ, ਚੈੜੀਆਂ ਸਾਹਿਬ, ਆਪਣਾ ਤੁਸੀਂ ਕੀ ਕਹਿਣਾ ਚਾਹੋਗੇ ਜਿਹੜਾ ਬੀਜੇਪੀ ਧੱਕਾਸ਼ਾਹੀ ਕਰ ਰਹੀ ਹੈ ਔਰ ਜਿਹੜਾ ਲੋਕਾਂ ਨੂੰ ਆਪਣੇ ਪਾਰਟੀ 'ਚ ਬੁਲਾ ਰਹੇ ਹੈ, ਕੀ ਉਹਦੇ ਬਾਰੇ ਕੀ ਵਿਚਾਰ ਹੈ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ।
ਤੇ ਮੈਂ ਆਪਣਾ Dhanoa ਚੈਨਲ ਹੈ, ਇਹਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮਤਲਬ ਸਾਡਾ ਜਿਹੜਾ ਇਕੱਠ ਹੈ, ਸਤਿਕਾਰਯੋਗ ਮਲਵਿੰਦਰ ਸਿੰਘ ਜੀ ਕੰਗ, ਜੋ ਕਿ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ, ਉਹ ਅਨੰਦਪੁਰ ਸਾਹਿਬ ਮੱਥਾ ਟੇਕਣ ਵਾਸਤੇ ਜਾ ਰਹੇ ਹਾਂ ਤੇ ਉਹਨਾਂ ਦੇ ਆਮ ਦੇ ਵਿੱਚ ਅਸ- ਅਸੀਂ ਇੱਥੇ ਇਕੱਠ ਕੇ ਹੋਏ ਇਕੱਠੇ ਹੋਏ ਹਾਂ। ਤੇ ਜੋ ਤੁਸੀਂ ਪੁੱਛਿਆ ਸਾਨੂੰ ਕਿ ਜੋ ਬੀਜੇਪੀ ਹੈ, ਦੇਖੋ ਗੱਲ ਇਸ ਤਰ੍ਹਾਂ ਹੈ ਕਿ ਜਿਹੜਾ ਬੀਜੇਪੀ ਦਾ ਅਸ- ਅਸਲੀ ਚਿਹਰਾ ਹੈ, ਉਹ ਲੋਕਾਂ ਦੇ ਸਾਹਮਣੇ ਆ ਗਿਆ।
ਜੀ ਜੀ।
ਜੋ ਮੋਦੀ ਸਾਹਿਬ ਕਹਿੰਦੇ ਚਾਰ ਸੌ ਤੋਂ ਪਾਰ, ਤਾਂ ਮੇਰਾ ਖਿਆਲ ਹੈ ਕਿ ਇਹਨਾਂ ਨੂੰ ਜੇ ਸੌ ਸੀਟ ਵੀ ਮਿਲ ਜਾਵੇ ਤਾਂ ਬਹੁਤ ਵੱਡੀ ਗੱਲ ਹੈ ਇੰਡੀਆ ਦੇ ਵਿੱਚ, ਜੋ ਹਾਲਾਤ ਬਣ ਰਹੇ ਆ ਹੁਣ।
ਜੀ।
ਅਸੀਂ ਪੰਜ ਚਾਰ ਦਿਨਾਂ ਦੇ ਵੀ ਹਾਲਾਤ ਦੇਖਦੇ ਹਾਂ, ਕੇਜਰੀਵਾਲ ਸਾਹਿਬ ਨੂੰ ਜਿਵੇਂ ਇਹਨਾਂ ਨੇ ਨਜਾਇਜ਼ ਅੰਦਰ ਕੀਤਾ ਵਿਦਆਊਟ ਕੋਈ ਕਾਰਨ ਦੇ, ਤੇ ਦੂਸਰੀਆਂ ਜਿਹੜੀਆਂ ਪਾਰਟੀਆਂ ਸਾਰੀਆਂ ਇਕਮੁੱਠ ਹੋ ਗਈਆਂ ਤੇ ਦਿੱਲੀ ਦੇ ਵਿੱਚ ਵੀ ਕਾਫੀ ਵੱਡੀ ਰੈਲੀ ਕੀਤੀ ਹੈ।
ਜੀ।
ਮਤਲਬ ਇਸ ਤੋਂ ਸਾਬਤ ਹੁੰਦਾ ਹੈ ਕਿ ਜਿਹੜੇ ਲੋਕ ਹੈ ਭਾਜਪਾ ਤੋਂ ਬਹੁਤ ਦੁਖੀ ਹੈ।
ਜੀ।
ਦੂਸਰਾ ਤੁਹਾਡੇ ਸਾਹਮਣੇ ਭਾਜਪਾ ਦਾ ਕੰਮ ਕੀ ਹੈ? ਭਾਜਪਾ ਤਾਂ ਇੱਕ ਦੁਕਾਨਦਾਰੀ ਖੋਲੀ ਬੈਠੀ ਹੈ।
ਜੀ।
ਉਹਦੀ ਕੋਸ਼ਿਸ਼ ਹੈ, ਹੋਰ ਤਾਂ ਉਹਨਾਂ ਨੂੰ ਕੋਈ ਰਸਤਾ ਮਿਲਦਾ ਨਹੀਂ ਕਿ ਅਗਰ ਕੋਈ ਵੀ ਕੋਈ ਵੀਕ ਬੰਦਾ ਜਿਹੜਾ ਦਿਖਦਾ ਹੈ, ਉਹਨੂੰ ਪੈਸੇ ਨਾਲ ਖ- ਆਪਣਾ ਖਰੀਦਣ ਦੀ ਕੋਸ਼ਿਸ਼ ਕਰਦੇ ਆ, ਜੋ ਕਿ ਇਹ ਮੇਰਾ ਖਿਆਲ ਹੈ ਇਹਨਾਂ ਦਾ ਮਕਸਦ ਹੈ ਪੂਰਾ ਨਹੀਂ ਹੋਣਾ ਹੈ।
ਜੀ ਜੀ। ਅਹ ਇੱਕ ਦੂਜੇ ਪਾਸੇ ਸਰ ਇੱਕ ਚੱਲ ਰਿਹਾ ਹੈ ਆਪਣਾ ਜਿਹੜਾ ਪੰਜਾਬ ਬਚਾਓ ਰੈਲੀ ਚੱਲ ਰਹੀ ਹੈ ਅਕਾਲੀਆਂ ਵੱਲੋਂ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਗੱਲ ਇੱਕ ਇਸ ਤਰ੍ਹਾਂ ਹੀ, ਉਹ ਤਾਂ ਪਹਿਲਾਂ ਹੀ ਜਿਹੜੇ ਲੋਕਾਂ ਨੇ, ਤੁਹਾਨੂੰ ਤੁਸੀਂ ਦੇਖਿਆ ਹੀ ਹੈ ਉਹਨਾਂ ਦੀ ਕਿੰਨੇ ਸਾਲ ਸਰਕਾਰ ਰਹੀ ਹੈ, ਕਿਉਂਕਿ ਪ- ਪੰਜਾਬ ਦੇ ਵਿੱਚ ਕਦੇ ਕਾਂਗਰਸ ਦੀ ਸਰਕਾਰ ਸੀ ਤੇ ਕਦੇ ਅਕਾਲੀਆਂ ਦੀ।
ਜੀ।
ਜਿੱਥੇ ਕਾਂਗਰਸ ਨੇ ਲੁੱਟਿਆ, ਕਾਂਗਰਸ ਦੇ ਵੀ ਬਹੁਤ ਵੱਡੇ ਦਾਗ ਹੈ, ਤੇ ਅਕਾਲੀ ਦਲ ਨੇ ਵੀ ਪੰਜਾਬ ਨੂੰ ਲੁੱਟਿਆ ਹੈ, ਭਾਵੇਂ ਕਿਸਾਨੀ ਹੈ ਭਾਵੇਂ ਕੋਈ।
ਜੀ ਜੀ।
ਜਦੋਂ ਕਿਸਾਨੀ ਸੰਘਰਸ਼ ਚੱਲਦਾ ਸੀ, ਇਹੀ ਜਿਹੜੀ ਹੈਗੀ ਬਾਦਲ ਹੈ ਆ ਸਿਮਰ ਕੀ ਹੈ, ਸਿਮਰਜੋਤ ਕੌਰ ਬਾਦਲ ਕੀ ਹੈ, ਹਰਸਿਮਰਤ ਕੌਰ ਬਾਦਲ, ਉਹ ਕਹਿੰਦੀ ਸੀ ਜੋ ਜਿਹੜੇ ਕਾਨੂੰਨ ਹੈ ਮੋਦੀ ਲੈ ਕੇ ਆਇਆ, ਇਹ ਕਿਸਾਨਾਂ ਦੇ ਹੱਕ 'ਚ ਹੈ।
ਜੀ। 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 ਜੀ।
ਜਦੋਂ ਦੇਖਿਆ ਕਿ ਨਹੀਂ ਇਹ ਗਲਤ ਹੈ, ਕਿਸਾਨਾਂ ਦਾ ਜ਼ੋਰ ਪਿਆ, ਤਾਂ ਉਹ ਤੋਂ ਉਹਨੇ ਮਤਲਬ ਹੈ ਸਿਰਫ ਕਿਸਾਨਾਂ ਦੇ ਪ੍ਰੈਸ਼ਰ ਦੇ ਨਾਲ ਹੀ ਉਹਨੇ ਫੇਰ ਜਿਹੜਾ ਜਾ ਕੇ ਹੈਗਾ ਉਹ ਆਪਣਾ ਕੈਬਨਿਟ ਤੋਂ ਅਸਤੀਫਾ ਦਿੱਤਾ।
ਜੀ।
ਹੁਣ ਵੀ ਇਹਨਾਂ ਦੀ ਕੋਸ਼ਿਸ਼ ਸੀ ਪੂਰੀ ਕਿ ਅਸੀਂ ਭਾਜਪਾ ਦੇ ਨਾਲ ਜਿਹੜੀ ਹੈਗੀ ਗੱਠਜੋੜ ਕਰੀਏ।
ਜੀ।
ਅੰਦਰੋਂ ਭਾਵੇਂ ਇਹਨਾਂ ਦਾ ਗੱਠਜੋੜ ਹੋਇਆ ਹੋਇਆ ਹੈ, ਅਸਲੀਅਤ ਇਹ ਜਿਹੜਾ ਹੈਗਾ ਲੋਕਾਂ ਦੀ ਆਵਾਮ ਦੀ ਜਿਹੜੀ ਆਵਾਜ਼ ਹੈ, ਉਸ ਤੋਂ ਡਰਦੇ ਹੀ ਇਹਨਾਂ ਦਾ ਗੱਠਜੋੜ ਨਹੀਂ ਹੋ ਸਕ- ਹੋ ਸਕਿਆ, ਲੇਕਿਨ ਅੰਦਰੋਂ ਇਹਨਾਂ ਦਾ ਗੱਠਜੋੜ ਉਦਾਂ ਹੀ ਕਾਇਮ ਹੈ।
ਜੀ। ਜੀ, ਸੋ ਤੁਸੀਂ ਦੇਖ ਸਕਦੇ ਆ ਦੋਸਤੋ ਵੀ ਬਹੁਤ ਵੱਡਾ ਇਕੱਠ ਹੋ ਗਿਆ। ਐਮਐਲਏ ਸਾਹਿਬ ਵੀ ਥੋੜੀ ਦੇਰ ਚ ਪਹੁੰਚ ਜਾਣਗੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਈ ਜਾਊਗੀ। ਸੋ ਉਹ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਹੈ, ਉਹ ਥੋੜੀ ਦੇਰ ਚ ਮਾਲਵਿੰਦਰ ਸਿੰਘ ਜੀ ਕੰਗ ਸਾਹਿਬ ਵੀ ਪਹੁੰਚ ਜਾਣਗੇ ਤੇ ਉਹਨਾਂ ਦੇ ਨਾਲ ਵੀ ਜੇ ਹੋ ਸਕਿਆ ਤਾਂ ਤੁਹਾਡੀ ਗੱਲਬਾਤ ਕਰਾਵਾਂਗੇ। ਉਹਨਾਂ ਨੇ ਇੱਥੋਂ ਅਨੰਦਪੁਰ ਸਾਹਿਬ ਜਾਣਾ, ਮੱਥਾ ਟੇਕਣਾ, ਕਿਉਂਕਿ ਜਿਹੜੀ ਲੋਕ ਸਭਾ ਦੀ ਜਿਹੜੀ ਸੀਟ ਦੀ ਹੈਗੀ ਆ, ਉਹਨਾਂ ਨੂੰ ਅਨਾਉਂਸ ਹੋਇਆ। ਸੋ ਦੇਖਦੇ ਥੋੜੀ ਦੇਰ ਬਾਅਦ ਹੁਣ ਕਿੰਨੀ ਕੁ ਦੇਰ ਤੱਕ ਉਹ ਪਹੁੰਚਦੇ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਉਹ ਤੋਂ ਬਾਅਦ ਦੋਸਤੋ, ਸਾਡੇ ਹਲਕੇ ਦੇ ਐਮਐਲਏ ਸਾਹਿਬ ਡਾਕਟਰ ਚਰਨਜੀਤ ਸਿੰਘ ਜੀ ਸਾਡੇ ਵਿੱਚ ਪਹੁੰਚ ਚੁੱਕੇ ਆ। ਦੇਖ
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਭਗਵੰਤ ਸਿੰਘ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ, ਭਗਵੰਤ ਸਿੰਘ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ
ਉਹ ਮਾਨ ਸਾਹਿਬ ਦੇ ਲਗਾਓ, ਉਹਨਾਂ ਦੇ ਥੱਲੇ ਸਾਰੇ ਆ ਜਾਣ। ਅੱਛਾ, ਗੱਡੀਆਂ ਇੱਧਰੋਂ ਕਰ ਲਈਆਂ ਸਾਰੀਆਂ?
ਤੇਰੀ ਫੋਟੋ ਦੀ ਜ਼ਰੂਰਤ ਹੈ ਹੁਣ, ਐਡਾ ਬੜਾ ਹੋ ਗਿਆ ਤਾਂ ਐਡਾ ਬੜਾ ਆਉਣਾ।
ਦੇਖੋ ਹੈ ਕਿਹਨਾਂ ਦੀਆਂ ਉਹ?
ਹਾਰ ਵਾਲੀ ਫੋਟੋ ਦੀ ਜ਼ਰੂਰਤ ਹੈ ਹੁਣ, ਤੂੰ ਵੀ ਆਏ ਕੰਮ ਕਰੀ ਜਾਣਾ।
ਇੱਧਰ ਜਿਹੜੀਆਂ ਜਿਹੜੀਆਂ ਇੱਥੇ ਖੜੀਆਂ ਸੀ।
ਪਹਿਲਾਂ ਪਹਿਲਾਂ ਨਾਲ ਬੜਾ ਹੋ ਗਿਆ। ਹਾਂ।
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਜੀ ਤੁਹਾਡਾ ਮੇਰੇ ਚੈਨਲ ਤੇ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਪਹਿਲਾਂ ਤਾਂ ਸਾਡੇ ਵੱਲੋਂ, ਸਾਰਿਆਂ ਵੱਲੋਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਮਾਲਵਿੰਦਰ ਸਿੰਘ ਜੀ ਕੰਗ ਜਿਹੜੇ ਆਪਣੇ ਇਹਨਾਂ ਨੂੰ ਲੋਕ ਸਭਾ ਦੀ ਸੀਟ ਮਿਲਣ ਤੇ।
ਹੂੰ ਬਹੁਤ ਧੰਨਵਾਦ।
ਕੀ ਪ੍ਰਾਇੋਰਟੀ ਹੋਊਗੀ ਸਰ ਤੁਹਾਡੀ ਇਸ ਇਲਾਕੇ ਬਾਰੇ, ਆਪਣਾ ਕੰਮ ਜਿਹੜਾ ਹੈਗਾ ਕੀ ਪ੍ਰਾਇੋਰਟੀ ਕਰੋਗੇ?
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਸਰਕਾਰ ਜਦੋਂ ਦੀ ਬਣੀ ਹੈ, ਤੁਸੀਂ ਦੇਖਿਆ ਕਿ ਦੋ ਸਾਲ ਦੇ ਅੰਦਰ ਇਨਕਲਾਬੀ ਕੰਮ ਹੋਏ।
ਜੀ, ਜੀ।
ਜਿੱਥੇ ਤੱਕ ਤੁਸੀਂ ਪ੍ਰਾਇੋਰਟੀਜ਼ ਦੀ ਗੱਲ ਕੀਤੀ ਹੈ, ਸਾਡੀਆਂ ਜਿਹੜੀਆਂ ਮੇਨ ਪ੍ਰਾਇੋਰਟੀਜ਼, ਇੱਕ ਤਾਂ ਜੌਬ, ਸਾਡੇ ਨੌਜਵਾਨਾਂ ਨੂੰ ਨੌਕਰੀਆਂ ਦੇਣਾ।
ਜੀ,
ਨੰਬਰ ਦੋ, ਵਧੀਆ ਸਿਹਤ ਸਹੂਲਤਾਂ ਦੇਣਾ।
ਜੀ।
ਨੰਬਰ ਤਿੰਨ, ਜਿਹੜਾ ਵਧੀਆ ਜਿਹੜੀਆਂ ਸਿੱਖਿਆ ਦੇ ਅਦਾਰੇ ਆ ਉਹਨਾਂ ਨੂੰ ਵਧੀਆ ਕਰਨਾ।
ਜੀ।
ਇਹ ਤਿੰਨ ਜਿਹੜੇ ਪਿੱਲਰ ਕਿਸੇ ਵੀ ਦੇਸ਼ ਦੀ ਡਿਵੈਲਪਮੈਂਟ ਦੇ ਜਿਹੜੇ ਤਿੰਨ ਪਿੱਲਰ ਨੇ, ਉਹ ਨੇ।
ਜੀ।
ਉਸ ਤੋਂ ਇਲਾਵਾ ਜੋ ਇੱਕ ਅੱਛੀ ਗਵਰਨੈਂਸ, ਗੁੱਡ ਗਵਰਨੈਂਸ, ਚੰਗਾ ਇੱਕ ਪ- ਪ੍ਰਸ਼ਾਸਨ ਦੇਣਾ ਤੇ ਉਸ ਤੋਂ ਇਲਾਵਾ ਹੋਰ ਜਿਹੜਾ ਇੱਕ ਲੋ- ਲੋਕਾਂ ਨੂੰ ਜਿੰਨੀ ਰਾਹਤ ਦੇ ਸਕੀਏ, ਕਿਉਂਕਿ ਜਿੰਨਾ ਵੀ ਟੈਕਸ ਇਕੱਠਾ ਇਕੱਠਾ ਹੁੰਦਾ ਹੈ, ਇਹ ਸਾਰਾ ਲੋਕਾਂ ਦਾ ਦਿੱਤਾ ਹੋਇਆ ਤੇ ਉਹਨਾਂ ਨੂੰ ਪੇ ਬੈਕ ਕਰਨਾ, ਜਿਵੇਂ ਕਿ ਅਸੀਂ ਬਿਜਲੀ ਦਾ ਤਿੰਨ ਸੌ ਯੂਨਿਟ ਮੁਫਤ ਦੇ ਰਹੇ ਹਾਂ ਹਰ ਮਹੀਨੇ।
ਜੀ। ਜੀ ਜੀ। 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 ਜੀ।
ਤਾਂ ਮੈਂ ਇਹ ਦਾਅਵਾ ਕਰ ਸਕਦਾ ਕਿ ਹਰ ਪਰਿਵਾਰ, ਚਾਹੇ ਉਹ ਛੋਟੇ ਤੋਂ ਛੋਟਾ ਦੋ ਕਮਰੇ, ਤਿੰਨ ਕਮਰਿਆਂ ਵਾਲਾ, ਉਹਨੂੰ ਵੀ ਵੀਹ ਪੱਚੀ ਹਜ਼ਾਰ ਦਾ ਸਾਲ ਦਾ ਫਰਕ ਹੈ, ਫਾਇਦਾ ਹੈਗਾ।
ਜੀ।
ਸੋ ਇਦਾਂ ਹੀ ਉਹ ਵੀ ਅਹ, ਵਾਅਦੇ ਜਿਹੜੇ ਸਾਡੀ ਸਰਕਾਰ ਨੇ ਪੂਰੇ ਕੀਤੇ, ਜਿਹੜੇ ਕੀਤੇ ਵੀ ਨਹੀਂ ਸੀ, ਜਿਵੇਂ ਇੱਕ ਐਮਐਲਏ ਇੱਕ ਪੈਨਸ਼ਨ, ਜਿਹੜਾ ਚੂਨਾ ਲੱਗਦਾ ਸੀ।
ਜੀ।
ਤੇ ਟੋਲ ਪਲਾਜ਼ਿਆਂ ਵਾਲਿਆਂ ਨੇ ਬਹੁਤ, ਪਿਛਲੀਆਂ ਸਰਕਾਰਾਂ ਉਹਨਾਂ ਨਾਲ ਮਿਲ ਕੇ ਟੋਲ ਪਲਾਜ਼ਿਆਂ ਦੇ ਵਿੱਚ ਹਿੱਸਾਦਾਰੀ ਪਾ ਕੇ ਅੱਗੇ ਐਕਸਟੈਂਡ ਕਰੀ ਜਾਂਦੇ ਸੀ।
ਜੀ।
ਲੇਕਿਨ ਜਦੋਂ ਦੀ ਇਹ ਸਾਡੀ ਸਰਕਾਰ ਆਈ ਹੈ ਮਾਨ ਸਾਹਿਬ ਦੀ, ਮੇਰੇ ਖਿਆਲ ਬਾਰਾਂ ਟੋਲ ਪਲਾਜ਼ੇ ਬੰਦ ਹੋ ਚੁੱਕੇ ਨੇ।
ਜੀ।
ਜਿਹਦਾ ਸਮਾਂ ਪੂਰਾ ਹੋਈ ਜਾਂਦਾ, ਉਹਨੂੰ ਕੋਈ ਐਕਸਟੈਂਸ਼ਨ ਨਹੀਂ ਮਿਲ ਰਹੀ।
ਠੀਕ।
ਸੋ ਇਹ ਬਹੁਤ ਵੱਡੀ ਰਾਹਤ ਜਿਹੜੀ ਲੋਕਾਂ ਨੂੰ ਮਿਲ ਰਹੀ ਹੈ। ਉਹਨਾਂ ਦੀ ਲੁੱਟ ਜਿਹੜੀ ਹੈ ਤਹਿਸੀਲਾਂ ਥਾਣਿਆਂ 'ਚ ਘਟ ਘਟੀ ਹੈ, ਮੈਂ ਇਹ ਨਹੀਂ ਕਹਿੰਦਾ ਬੰਦ ਹੋ ਗਈ, ਘਟੀ ਹੈ।
ਜੀ। ਜੀ।
ਬਾਕੀ ਨਸ਼ਿਆਂ ਤੇ ਵੀ ਜੇ ਜ਼ਿਆਦਾ ਨਹੀਂ ਤਾਂ ਪੰਜਾਹ ਸੱਠ ਪਰਸੈਂਟ ਜਿਹੜੀ ਨੱਥ ਪਈ।
ਸਰ, ਬਾਕੀ ਵੈਸੇ ਤਾਂ ਬਹੁਤ ਵਧੀਆ ਕੰਮ ਜਿਹੜੇ ਹੈਗੇ ਆ ਸਰਕਾਰ ਨੇ ਕੀਤੇ ਆ। ਅ, ਤਕਰੀਬਨ ਸਾਰੇ ਲੋਕ ਖੁਸ਼ ਨਹੀਂ ਹੁੰਦੇ, ਕਿਉਂਕਿ ਬਾਬਾ ਨਾਨਕ ਤੋਂ ਵੀ ਖੁਸ਼ ਨਹੀਂ ਹੋਏ ਤੇ ਜੇ ਅਸੀਂ ਕਹੀਏ ਤਾਂ ਸ਼੍ਰੀ ਰਾਮਚੰਦਰ ਮਹਾਰਾਜ ਤੋਂ ਵੀ ਸਾਰੇ ਖੁਸ਼ ਨਹੀਂ ਹੋਏ।
ਹੂੰ ਹੂੰ
ਤੇ ਪਰ ਕੁਝ ਚੀਜ਼ਾਂ ਜਿਹੜੀਆਂ ਹਾਲੇ ਵੀ ਜਿੱਦਾਂ ਆਪਣਾ ਹੈਗਾ ਹੈਲਥ ਦੇ ਉਹਦੇ ਚ ਕੰਮ ਕਰਨ ਦਾ ਥੋੜਾ ਜਿਹਾ ਹੈਗਾ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਨਹੀਂ, ਕੋਈ ਨਹੀਂ, ਦੋ ਸਾਲ ਹੋਏ ਆ, ਚੁਹੱਤਰ ਸਾਲ ਦੀ ਵਿਗੜੀ ਹੋਈ ਗੱਡੀ ਹੈ, ਉਹਨੂੰ ਲੀਹ ਤੇ ਲੈ ਕੇ ਆਣਾ ਦੋ ਸਾਲ 'ਚ ਜਿੰਨੀ ਆ ਗਈ ਬਹੁਤ ਹੈ।
ਜੀ। ਜੀ।
ਤਿੰਨ ਸਾਲਾਂ ਦੇ ਅੰਦਰ ਅਸੀਂ ਬਹੁਤ ਵਧੀਆ ਪਰਫੈਕਟ ਜਿਹੜਾ ਸਿਸਟਮ ਕਰ ਦਿਆਂਗੇ।
ਠੀਕ ਹੈ ਜੀ ਸਰ, thank you ਜੀ।
ਡਾਕਟਰ ਚਰਨਜੀਤ ਸਿੰਘ ਜਿੰਦਾਬਾਦ, ਡਾਕਟਰ ਚਰਨਜੀਤ ਸਿੰਘ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਮਾਨ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਮਾਨ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਮਾਨ ਸਾਹਿਬ ਤੇਰੀ ਸੋਚ।
ਲਓ ਜੀ ਦੋਸਤੋ, ਕੰਗ ਸਾਹਿਬ ਸਾਡੇ ਵਿੱਚ ਪਹੁੰਚ ਚੁੱਕੇ ਆ।
ਬਹੁਤ ਭਰਵਾਂ ਸਵਾਗਤ ਉਹਨਾਂ ਦਾ ਕੀਤਾ ਜਾ ਰਿਹਾ। ਹਲਕਾ ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਮਾਲਵਿੰਦਰ ਸਿੰਘ ਜੀ ਕੰਗ, ਜਿਹੜੇ ਟਿਕਟ ਮਿਲਣ ਦੇ ਖੁਸ਼ੀ 'ਚ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਨ ਜਾ ਰਹੇ ਸੀ ਅਨੰਦਪੁਰ ਸਾਹਿਬ ਔਰ ਮਾਤਾ ਨੈਣਾ ਦੇਵੀ ਕੁਛ ਦੇਰ ਲਈ ਇੱਥੇ ਰੁਕਣਗੇ। ਉਹ ਤੁਸੀਂ ਦੇਖ ਸਕਦੇ ਹੋ ਬਹੁਤ ਭਰਵਾਂ ਇਕੱਠ। ਹਲਕੇ ਦੇ ਐਮਐਲਏ ਸਾਹਿਬ ਕੰਗ ਸਾਹਿਬ ਦੇ ਨਾਲ ਕੁਛ ਦੇਰ ਲਈ ਰੁਕਣਗੇ ਇੱਥੇ। ਗੱਡੀਆਂ ਦਾ ਕਾਫਲਾ ਜਿਹੜਾ ਅਨੰਦਪੁਰ ਸਾਹਿਬ ਨੂੰ ਜਾ ਰਿਹਾ ਨਾਲ।
ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਪਾਰਟੀ ਜਿੰਦਾਬਾਦ, ਜਿੰਦਾਬਾਦ,
ਬਹੁਤ ਭਰਵਾਂ ਇਕੱਠ ਉਹ ਦੇਖ ਸਕਦੇ ਹੋ ਤੁਸੀਂ।
ਉਹ ਦੇਖ ਸਕਦੇ ਹੋ ਤੁਸੀਂ ਦੋਸਤੋ, ਬਹੁਤ ਭਾਰੀ ਇਕੱਠ ਜਿਹੜਾ ਹੋਇਆ ਔਰ ਭਰਵਾਂ ਸਵਾਗਤ ਕੀਤਾ ਗਿਆ। ਸੋ ਆਪ ਸਭ ਨੂੰ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ ਸਾਰਿਆਂ ਦਾ।